ਮੈਂ ਵੀ ਉਮੀਦ ਕਰਦਾ ਤੇ ਅਰਦਾਸ ਵੀ ਕਰਦਾ ਕਿ ਇਹ ਤਰਕ ਸੰਗਤ ਬਜਟ ਹੋਵੇ, ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ।
ਖਰਾ ਉਤਰੇ।
ਪਰ ਜਦੋਂ ਜੇਬ 'ਚ ਪੈਸੇ ਹੋਊਗੇ ਤਾਂ ਕਿਸੇ ਨੂੰ ਦਿਓਗੇ ਨਾ, ਜੋ ਤੁਹਾਡੇ ਕੋਲੇ ਆਪਣੇ ਕੋਲੇ ਹੈ ਹੀ ਨਹੀਂ ਤੇ ਵੰਡੂਗੇ ਕੀ? ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਕਿ ਅੱਜ ਸਾਡੇ ਹਿੰਦੁਸਤਾਨ ਦੇ ਕੌਮੀ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਉਹਨਾਂ ਦਾ ਸ਼ਹੀਦੀ ਦਿਵਸ ਹੈ ਤੇਈ ਮਾਰਚ ਨੂੰ, ਤੇ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਮੈਂ ਚਾਹੁੰਦਾ ਕਿ ਸਾਡਾ ਦੇਸ਼, ਸਾਡਾ ਪੰਜਾਬ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਬਣੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਨੇ ਸੁਪਨਾ ਲਿਆ ਸੀ ਭ੍ਰਿਸ਼ਟਾਚਾਰ ਮੁਕਤ ਦਾ, ਹਰ ਬੱਚਾ ਇੱਜ਼ਤ ਦੀ ਰੋਟੀ ਖਾਏ।
ਹਾਂਜੀ, ਉਹਨਾਂ ਦਾ ਸ਼ਹੀਦ ਸ਼ਹੀਦੀ ਦਿਹਾੜਾ। ਜੀ। ਬਿਲਕੁਲ।
ਔਰ ਮੈਂ ਮੈਂ ਅਰਦਾਸ ਕਰਦਾ ਕਿ ਪੰਜਾਬ ਉਹੋ ਜਿਹਾ ਬਣੇ। ਪਰ ਮੈਨੂੰ ਆਸ ਇਸ ਕਰਕੇ ਨਹੀਂ, ਜੋ ਦਿੱਲੀ ਚੋਂ ਭ੍ਰਿਸ਼ਟ ਲੋਕ ਨੇ, ਤੁਸੀਂ ਸਕੂਲਾਂ ਦੀ ਗੱਲ ਕੀਤੀ, ਅੱਜ ਮੈਂ ਅਖਬਾਰ ਦੇ ਮੁੱਖ ਪੰਨੇ ਤੇ ਪੜ੍ਹ ਕੇ ਆਇਆ ਕਿ ਜਿਹੜੇ ਸਕੂਲ ਦੀ ਗੱਲ ਕਰਦੇ ਆ, ਸਕੂਲਾਂ ਦੇ ਕਮਰਿਆਂ ਦੇ ਨਾਂ ਤੇ ਤੇਰਾਂ ਹਜ਼ਾਰ ਕਰੋੜ ਰੁਪਈਏ ਦਾ ਦਿੱਲੀ 'ਚ ਘਪਲਾ ਕਰਕੇ ਸਿਸੋਦੀਆ ਸਾਹਿਬ ਆ ਗਏ, ਤੇ ਜਿਹੜਾ ਕਿੰਨੇ ਸੌ ਕਰੋੜ ਦਾ ਸ਼ਰਾਬ ਦਾ ਘਪਲਾ ਆ, ਉਹ ਉੱਥੋਂ ਜੋ ਕਰਦੇ ਆਏ ਨੇ ਉਹ ਹੁਣ ਇੱਥੇ ਪੰਜਾਬ 'ਚ ਕਰਨਗੇ।
ਜੀ।
ਆਪਾਂ ਕਿਸੇ ਭ੍ਰਿਸ਼ਟ ਬੰਦੇ ਤੋਂ ਜਿਹੜਾ ਜੇਲ੍ਹ ਕੱਟ ਕੇ ਆਇਆ ਹੋਵੇ, ਉਹਦੇ ਤੋਂ ਉਮੀਦ ਕਿਵੇਂ ਰੱਖ ਸਕਦੇ ਹਾਂ ਕਿ ਉਹ ਇੱਥੇ ਆ ਕੇ ਬਹੁਤ ਇਮਾਨਦਾਰੀ ਦਿਖਾਊਗਾ?
ਪੰਜਾਬ ਸੰਭਾਲ।
ਸੋ ਮੈਨੂੰ ਆਸ ਉਮੀਦ ਕੋਈ ਨਹੀਂ, ਪਰ ਮੈਂ ਚਲੋ ਭਗਤ ਸਿੰਘ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਦੋ ਗੱਲਾਂ ਜ਼ਰੂਰ ਕਹੂੰਗਾ ਕਿ ਇੱਕ ਤਾਂ ਮੇਰੀ ਆਸ ਤੇ ਅਰਦਾਸ ਹੈ ਕਿ ਪੰਜਾਬ ਸਾਡੇ ਰਾਜਗੁਰੂ ਸੁਖਦੇਵ ਸਿੰਘ ਜੀ ਔਰ ਸਾਡੇ ਕੌਮੀ ਸ਼ਹੀਦ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਪੰਜਾਬ ਬਣੇ।